ਓਮ ਸ਼ਾਂਤੀ ਨਮः, ਓਮ ਸ਼ਾਂਤੀ ਨਮः, ਓਮ ਸ਼ਾਂਤੀ ਨਮः। ਓਮ ਸ਼ਾਂਤੀ ਨਮः, ਓਮ ਸ਼ਾਂਤੀ, ਓਮ ਸ਼ਾਂਤੀ ਨਮः। ਹੈਲੋ।
ਨਮਸਤੇ ਜੀ, ਮੈਂ ਸਾਕਸ਼ੀ ਗੱਲ ਕਰ ਰਹੀ ਹਾਂ। ਤੁਹਾਡੇ ਘਰ 'ਚ ਕੋਈ 2 ਸਾਲ ਤੋਂ ਥੱਲੇ ਬੱਚਾ ਹੈਗਾ ਕੋਈ?
ਕਿਉਂ, ਤੂੰ ਗੋਦ ਲੈਣੇ ਆ?
ਨਹੀਂ ਮੈਡਮ ਜੀ, ਸਰਕਾਰ ਵੱਲੋਂ 2 ਸਾਲ ਤੋਂ ਥੱਲੇ ਬੱਚਿਆਂ ਨੂੰ ਪੋਲੀਓ ਡ੍ਰੌਪਸ ਪਿਲਾਏ ਜਾਂਦੇ ਨੇ। ਤੁਹਾਡੇ ਘਰ 'ਚ ਹੈ ਕੋਈ 2 ਸਾਲ ਤੋਂ ਥੱਲੇ ਬੱਚਾ?
2 ਸਾਲ ਦਾ ਤਾਂ ਨਹੀਂ ਹੈਗਾ, 9 ਸਾਲ ਦੇ ਹੈਗੇ ਆ। ਮੈਂ ਤਾਂ ਅੱਗੇ ਬੜੀ ਦੁਖੀ ਆਈ ਆ, ਤੂੰ ਲੈ ਲਾ।
ਸੌਰੀ ਮੈਡਮ ਜੀ, ਗਲਤੀ ਹੋ ਗਈ।
ਇਹ ਆ ਸਾਡੀ dadi, ਓ ਸੌਰੀ, ਸਾਡੀ dadi ਨਹੀਂ, ਇਸ ਘਰ ਦੀ dadi, ਇੱਕ ਨੰਬਰ ਦੀ ਨੱਕਚੜੀ।
ਪੈਰੀਂ ਪੈਣਾ ਮਾਤਾ ਜੀ।
ਨਾ ਪੈਰੀਂ ਪੈਂਦਾ ਰਹੀਂ, ਮੇਰੀ ਝੋਲੀ ਮੁੰਡਾ ਨਾ ਦੇਈਂ। ਓ ਪੁੱਤਰ, ਦੋ ਧੀਆਂ ਜੰਮ ਲੀਆਂ, ਓ ਇੱਕ ਮੁੰਡਾ ਵੀ ਜੰਮ ਲੈ। ਓ ਪੁੱਤ ਹੋਣਾ ਵੀ ਬੜਾ ਜ਼ਰੂਰੀ ਹੁੰਦਾ ਹੈ। ਲੈ ਮੇਰਾ ਪੁੱਤ, ਇਹ ਨਾ ਬਾਬਿਆਂ ਨੇ ਨਾ ਮੰਤਰ ਕਰਕੇ ਦਿੱਤੀ ਓ। ਹਾਂ, ਇਹਨੂੰ ਨਾ ਤੂੰ ਪਾ ਲਈਂ। ਬਾਬਾ ਜੀ ਕਹਿੰਦੇ ਸੀਗੇ ਕਿ ਆਪਣੇ ਮੁੰਡੇ ਨੂੰ ਪਵਾ ਦੇਈਂ, ਮੁੰਡਾ ਜੰਮੇਗਾ ਮੁੰਡਾ। ਹਾਂ, ਤੂੰ ਇਹਨੂੰ ਪਾ ਲਈਂ।
ਓ ਮਾਤਾ, ਉਹ ਪਾ ਲਈ ਹੈ।
ਕੀ?
ਕਮੇਟੀ। ਉਹ ਪਿਛਲੇ ਮਹੀਨੇ ਕਮੇਟੀ ਪਾਈ, ਅਗਲੇ ਮਹੀਨੇ ਚੁੱਕਣੀ ਹੈ। ਉਹ ਬਿਜਲੀ ਦਾ ਬਿੱਲ ਤਾਰਨਾ ਹੈ। ਤੁਸੀਂ ਵੀ ਨਾ ਮੁੰਡੇ ਨੂੰ ਰੋਂਦੇ ਰਿਹਾ ਕਰੋ। ਚੰਗਾ, ਮੈਂ ਚੱਲਦਾ।
ਇਹ ਹੈ ਜੀ ਘਰ ਦਾ ਮੁੰਡੂ, ਮੇਰਾ ਮਤਲਬ dadi ਦਾ ਵੱਡਾ ਮੁੰਡਾ। ਪੈਸੇ ਤੇ ਚੰਗੇ ਭਲੇ ਕਮਾਂਦਾ ਹੈ, ਪਰ ਘਰ 'ਚ ਬੇਇੱਜ਼ਤੀ ਵੀ ਚੰਗੀ ਭਲੀ ਕਰਵਾਉਂਦਾ ਹੈ। ਕੀ ਕਰੇ, ਵਿਆਹਿਆ ਵਰਿਆ ਜੋ ਹੋ ਗਿਆ ਵਿਚਾਰਾ।
ਮੰਮੀ ਜੀ, ਨਾਸ਼ਤਾ ਦੇਵਾਂ?
ਨਾ ਨਾਸ਼ਤਾ ਹੀ ਦਵੀਂ ਬਸ, ਮੁੰਡਾ ਨਾ ਦਈਂ। ਦੋ ਧੀਆਂ ਜੰਮ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਐ। ਹਾਂ, ਮੁੰਡਾ ਤਾਂ ਦੇ ਨਹੀਂ ਹੋਇਆ।
ਮੰਮੀ ਜੀ, ਮੁੰਡਾ ਤੇ ਨਹੀਂ ਬਣਿਆ, ਪਨੀਰ ਭੁਰਜੀ ਬਣੀ ਐ, ਉਹ ਦਵਾਂ?
ਹੈਂ? ਪਨੀਰ ਭੁਰਜੀ ਬਣੀ ਐ? ਏਦਾਂ ਕਰੀਂ, ਉਹੀ ਦੇ ਦੇ ਤੇ ਪੰਜ ਪਰਾਂਠੇ ਵੀ ਲਾਹ ਦੇ।
ਪਰੌਂਠੀਆਂ ਤੇ ਮੈਂ ਲਾਹ ਦਿੰਨੀ ਆਂ, ਤੂੰ ਪਤਾ ਨਹੀਂ ਕਦੋਂ ਮੇਰੇ ਗਲਿਓਂ ਲੱਥਣਾ ਹੈ।
ਇਹ ਹੈ ਜੀ dadi ਦੀ ਨੂੰਹ, ਜਿਹੜੀ ਆਪਣੀ ਸੱਸ ਨੂੰ ਸਮਝਦੀ ਹੈ ਗੂੰ। ਉਹ ਮੇਰਾ ਮਤਲਬ ਹੈ ਸ਼ੈਂਕੀ ਦੀ ਵਹੁਟੀ, ਉਹ ਜਿਹੜੀ ਸਰਦੀਆਂ ਨੂੰ ਨਹੀਂ ਪਾਉਂਦੀ ਕੋਟੀ। ਉਹ ਕੋਟੀ ਕਿੱਥੋਂ ਪਾਵੇ ਜੀ, ਆਪ ਹੈਗੀ ਇੰਨੀ ਮੋਟੀ, ਠੰਡ ਕਿੱਥੋਂ ਲੱਗੂ? Dadi ਵਿਚਾਰੀ ਪੋਤਰੇ ਨੂੰ ਲੱਭਦੀ ਐ, ਇਹ ਵਿਚਾਰੀ ਪੋਤਰੀਆਂ ਜੰਮੀ ਜਾਂਦੀ ਪਈ ਐ।
ਨਾ ਹੁਣ ਕੀ ਹੋਇਆ dadi ਏ?
ਨਾ ਹੋਣਾ ਕੀ ਐ ਪਿੜਕੀਏ, ਐਡੀ ਉੱਚੀ ਆਵਾਜ਼ ਛੱਡੀ ਹੋਈ ਐ, ਨਾ ਆ ਬਿੱਲ ਤੇਰੇ ਪਿਓ ਨੇ ਦੇਣਾ ਏ?
ਹਾਂ, ਮੇਰੇ ਪਿਓ ਨੇ ਦੇਣਾ ਹੈ, ਤੁਸੀਂ ਕਾਹਦੀ ਟੈਂਸ਼ਨ ਲਿੱਤੀ ਹੋਈ ਹੈ?
ਖਸਮਾਂ ਨੂੰ ਖਾ।
ਖਾ ਲੂੰਗੀ, ਹਜੇ ਭੁੱਖ ਨਹੀਂ ਹੈਗੀ।
ਇਹ ਹੈ ਜੀ dadi ਦੀ ਨਮਕੀਨ ਪੋਤਰੀ, ਯਾਨੀ ਕਿ ਭਾਵਨਾ ਤੇ ਸ਼ੈਂਕੀ ਦੀ ਕੁੜੀ, ਨਾਮ ਹੈ ਪੀਹੂ। ਇਹ ਜਿੰਨੀ ਸ਼ਕਲੋਂ ਤੇਜ਼ ਲੱਗਦੀ ਹੈ ਨਾ, ਉਨੀ ਅਕਲੋਂ ਤੇਜ਼ ਹੈਗੀ ਜੇ। ਇਹ ਕਿਸੇ ਨੂੰ ਕੁਛ ਨਹੀਂ ਸਮਝਦੀ।
ਇਹ ਭਿੜਕ ਤਾਂ ਸਿਰੇ ਹੀ ਚੜੀ ਪਈ ਐ। ਕੱਲ ਨੂੰ ਵਿਆਹ ਤੋਂ ਬਾਅਦ ਪਤਾ ਨਹੀਂ ਸਹੁਰਿਆਂ ਦਾ ਕੀ ਹਾਲ ਕਰੂਗੀ। ਮਿਸ਼ਟੀ ਨਹੀਂ ਨਜ਼ਰ ਆਂਦੀ ਪਈ। ਮਿਸ਼ਟੀ, ਓ ਮਿਸ਼ਟੀ!
ਮਿਲ ਗਈ।
ਮਿਸ਼ਟੀ, ਓ ਮਿਸ਼ਟੀ!
ਹਾਂਜੀ dadi ਜੀ।
ਕਿੱਧਰ ਐ?
ਮੈਂ ਇੱਧਰ ਆ।
ਆ ਗਈ ਮੈਂ।
ਭਜਲੇ ਰਾਮ ਨਾਮ ਸੁਖ ਧਾਮ, ਭਜਲੇ ਰਾਮ ਨਾਮ ਸੁਖ ਧਾਮ।
ਓ ਮੇਰਾ ਬੱਚਾ, ਰੱਬ ਨੇ ਤਾਂ ਗਲਤੀ ਕਰਤੀ ਕੁੜੀ ਬਣਾ ਕੇ, ਤੈਨੂੰ ਤਾਂ ਮੁੰਡਾ ਹੋਣਾ ਚਾਹੀਦਾ ਸੀ। ਤੂੰ ਤਾਂ ਮੇਰੀ ਮੇਰੇ ਵਰਗੀ ਐ। ਤੇ ਇੱਕ ਤੇਰੀ ਭੈਣ ਭਿੜਕ, ਨਾ ਉਹਨੂੰ ਬੋਲਣ ਦੀ ਅਕਲ, ਨਾ ਉਹਨੂੰ ਸੁਣਨ ਦੀ ਅਕਲ, 24 ਘੰਟੇ ਟੀ ਟੀ ਬੈਂਡ ਬਾਜਿਆਂ ਵਾਂਗੂ ਵੱਜਦੀ ਰਹਿੰਦੀ ਐ।
ਓ dadi, ਤੁਸੀਂ ਟੈਂਸ਼ਨ ਨਾ ਲਿਆ ਕਰੋ, ਮੈਂ ਹੈਗਾ ਤੇ ਆ ਤੁਹਾਡੇ ਕੋਲ, ਨਾ ਕਲਪਿਆ ਕਰੋ ਤੁਸੀਂ।
ਆ ਮੈਨੂੰ ਤਾਂ ਤੇਰੇ 'ਚ ਮੁੰਡਾ ਵਿਖਦਾ।
ਲੈ dadi, ਮੈਂ ਮੁੰਡਾ ਹੀ ਤੇ ਆ, don't take ਟੈਂਸ਼ਨ।
ਚੰਗਾ ਮੇਰਾ ਪੁੱਤ, ਨਾਸ਼ਤਾ ਕੀਤਾ ਤੂੰ?
ਨਹੀਂ dadi ਜੀ, ਅੱਜ ਮੈਂ ਕੁਲਚਾ ਖਾਣਾ ਹੈ।
ਅੱਛਾ, ਮੇਰੇ ਪੁੱਤ ਨੇ ਕੁਲਚਾ ਖਾਣਾ ਹੈ?
ਹਾਂਜੀ dadi ਜੀ, ਕੁਲਚਾ ਖਾਣਾ ਹੈ, ਦਿਓ 50 ਰੁਪਏ।
ਇਹ ਹੈ dadi ਦੀ ਦੂਜੀ ਪੋਤਰੀ, ਨਾਮ ਹੈ ਮਿਸ਼ਟੀ। ਮਸਕੇ ਬੜੀ ਲਾਂਦੀ ਜੇ। ਜਿਵੇਂ ਗਿਰਗਿਟ ਆਪਣਾ ਰੰਗ ਬਦਲਦਾ ਨਾ, ਇਹ ਵੀ ਆਪਣਾ ਮੌਕਾ ਦੇਖ ਕੇ ਰੰਗ ਬਦਲਦੀ ਜੇ।
ਲੈ ਲੈ ਮੇਰਾ ਪੁੱਤ, ਲੈ, ਇਹ ਲੈ 60 ਰੁਪਏ, 10 ਰੁਪਏ ਦਾ ਮੱਖਣ ਲਵਾ ਲਈਂ।
Thank you dadi ਜੀ। ਅੱਛਾ, dadi ਨੇ ਮਿਸ਼ਟੀ ਪਿਸ਼ਟੀ ਨੂੰ 60 ਰੁਪਏ ਦਿੱਤੇ ਤੇ ਮੈਨੂੰ ਦੇਣ ਲੱਗੇ ਮੌਤ ਪੈਂਦੀ ਹੈ। ਕੋਈ ਨਾ, ਮੈਂ ਦੱਸਦੀ ਤੁਹਾਨੂੰ।
ਲਓ ਜੀ, ਪੈ ਗਿਆ ਜੇ ਪੰਗਾ। ਹੁਣ ਆ ਪੀਹੂ ਮਿਸ਼ਟੀ ਨੂੰ ਦੱਸੇਗੀ ਜਾਂ dadi ਨੂੰ ਦੱਸੇਗੀ? ਪਰ ਦੱਸੇਗੀ ਕੀ? ਆਹ ਜਾਣਨ ਵਾਸਤੇ ਸਾਨੂੰ ਵੇਖਣਾ ਪਊਗਾ ਅਗਲਾ ਐਪੀਸੋਡ। ਤੇ ਮਿੱਤਰੋ, ਉਨੀ ਦੇਰ ਮੇਰੇ ਭਰਾ ਬਾਹਰ ਦੇ ਕੰਮ ਕਰਨ ਤੇ ਮੇਰੀਆਂ ਭੈਣਾਂ ਘਰ ਦੇ ਕੰਮ ਕਰਨ ਤੇ ਬੱਚੇ ਆਪਣਾ ਸਕੂਲ ਦਾ ਕੰਮ ਕਰਨ।